ਬਾਬਾ ਜੀ, ਹਾਲ ਹੀ ਦੇ ਵਿੱਚ ਸਦਨ ਦੇ ਵਿੱਚ ਤੁਹਾਡੇ ਵੱਲੋਂ ਇੱਕ ਮੁੱਦਾ ਉਠਾਇਆ ਗਿਆ ਸੀ, ਦਿਲ ਦੀਆਂ ਬਿਮਾਰੀਆਂ ਜਿਸ ਕਾਰਨ ਰੁਕ ਜਾਂਦੀਆਂ ਔਰ ਸਾਲਾਨਾ ਜਿਹੜੀ ਹੈ ਦਰ ਵਾ 10 ਲੱਖ ਤੋਂ ਵੱਧ ਲੋਕਾਂ ਦੀ ਜਿਹੜੀ ਉਹ ਮੌਤ ਵੀ ਹੋ ਜਾਂਦੀ ਹੈ ਇਹਨਾਂ ਚੀਜ਼ਾਂ ਦੇ ਨਾਲ, ਖਤਰਨਾਕ ਬਿਮਾਰੀਆਂ ਦੇ ਨਾਲ। ਹੁਣ ਜਿਹੜਾ BLS ਨਾਮ ਤੋਂ ਇੱਕ ਟ੍ਰੇਨਿੰਗ ਵਿੱਦਿਅਕ ਅਦਾਰਿਆਂ ਦੇ ਵਿੱਚ ਲਾਜ਼ਮੀ ਕਰ ਦਿੱਤੀ ਗਈ ਹੈ ਤੁਹਾਡੇ ਮੁੱਦਾ ਉਠਾਏ ਜਾਣ ਤੋਂ ਬਾਅਦ, ਇਸ ਮੌਕੇ ਤੁਹਾਡਾ ਕੀ ਕਹਿਣਾ ਹੈ?
ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਸਾਡੇ ਖਾਣ ਪਾਨ ਬਦਲ ਗਏ ਆ, ਜਿਹਦੇ ਨਾਲ ਕਿਸੇ ਵੇਲੇ ਅਸੀਂ 50 ਸਾਲ ਤੋਂ ਉੱਪਰ ਜਿਹੜਾ ਹਾਰਟ ਅਟੈਕ ਦਾ ਦੌਰਾ ਗਿਣਿਆ ਜਾਂਦਾ ਸੀ। ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਹੁੰਦਾ ਸੀਗਾ ਕਿ ਹਾਰਟ ਅਟੈਕ ਵੀ ਹੋ ਜਾਊਗਾ। ਹੁਣ ਜਿਸ ਤਰ੍ਹਾਂ ਬੱਚਿਆਂ ਤੋਂ ਲੈ ਕੇ ਇਹ ਹਾਰਟ ਅਟੈਕ ਦੀਆਂ ਸ਼ਿਕਾਇਤਾਂ ਜਿਹੜੀਆਂ ਹੋ ਰਹੀਆਂ, ਜਿਹਦੇ ਨਾਲ 3 ਤੋਂ ਲੈ ਕੇ 10 ਮਿੰਟ ਤੱਕ ਉਹ ਸਮਾਂ ਜਿਹੜਾ ਹੈਗਾ ਬੜਾ ਹੀ ਕੀਮਤੀ ਹੁੰਦਾ। ਜੇਕਰ ਉਸ ਵੇਲੇ ਕੋਈ ਜਿਹੜੀ ਹੈਗੀ ਹਾਰਟ ਦੇ ਮਰੀਜ਼ ਦੀ ਹੈਲਪ ਕਰ ਦੇਵੇ, ਉਹਨਾਂ ਨੂੰ ਆਰਟੀਫਿਸ਼ਲ ਜਿਹੜਾ ਹੈਗਾ ਉਹ ਸਾਹ ਜਿਹੜਾ ਹੈਗਾ ਉਹਦੇ ਆਉਣ ਵਿੱਚ ਮਦਦ ਕਰ ਦੇਵੇ, ਤੇ ਉਹ ਬੱਚਾ ਜਿਹੜਾ ਹੈਗਾ, ਚਾਹੇ ਨੌਜਵਾਨ ਆ ਚਾਹੇ ਬਜ਼ੁਰਗ ਆ, ਉਹ ਬਚ ਸਕਦਾ। ਸੋ ਉਹਦੇ ਵਾਸਤੇ ਕਿ ਇਹ ਜਿਹੜੀ ਟ੍ਰੇਨਿੰਗ ਆ ਬੇਸਿਕ ਲਾਈਫ ਸਪੋਰਟ, ਇਹ ਜਿਹੜੀ ਹੈਗੀ ਆ ਹਰ ਸਕੂਲ ਦੇ ਵਿੱਚ ਮਿਲਣੀ ਚਾਹੀਦੀ ਹੈ। ਅਸੀਂ ਇਹੀ ਮੁੱਦਾ ਉਠਾਇਆ ਸੀਗਾ ਕਿ ਜੇਕਰ ਇਹ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਅਸੀਂ ਇਹ ਟ੍ਰੇਨਿੰਗ ਦੇ ਦਿੰਦੇ ਆ, ਤੇ ਫਿਰ ਇਹਦੇ ਨਾਲ ਜਿਹੜਾ ਹੈਗਾ ਵਿਦਿਆਰਥੀ ਜਿਹੜਾ ਹੈਗਾ ਘਰ ਵਿੱਚ ਜੇ ਕਿਸੇ ਬਜ਼ੁਰਗ ਨੂੰ ਵੀ ਇਹੋ ਜਿਹੀ ਹਾਲਤ ਦੇਖਦਾ, ਉਹਨੂੰ ਪਤਾ ਲੱਗ ਸਕਦਾ ਕਿ ਇਹਨੂੰ ਹਾਰਟ ਅਟੈਕ ਦੀ ਸ਼ਿਕਾਇਤ ਹੋ ਸਕਦੀ ਹੈ। ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਜਾਂ ਸਕੂਲ ਦੇ ਵਿੱਚ ਵੀ ਕੋਈ ਸਾਥੀ ਹੈ, ਜੇ ਕੋਈ ਇਹੋ ਜਿਹੀ ਹਾਲਾਤ ਵਿੱਚ ਹੁੰਦਾ ਤੇ ਉਹਦੀ ਮਦਦ ਕਰ ਸਕਦਾ। ਉਹ ਆਪ ਵੀ ਉਹਨੂੰ ਸਮਝ ਹੋਵੇ, ਉਹ ਜੇ ਇਹੋ ਜਿਹੀ ਹਾਲਾਤ ਹੁੰਦੀ ਹੈ, ਦੂਸਰੇ ਨੂੰ ਵੀ ਜਿਹੜਾ ਹੈ ਉਹ ਗੱਲ ਲਈ ਕਹਿ ਸਕਦਾ, ਕਿਉਂਕਿ ਇਹ ਜਿਹੜੀ ਟ੍ਰੇਨਿੰਗ ਆ ਸਿਰਫ ਸਧਾਰਨ ਟ੍ਰੇਨਿੰਗ ਆ, ਜਿਹਦੇ ਵਾਸਤੇ ਹਰ ਸਕੂਲ ਦੇ ਵਿੱਚ ਇਹ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ, ਤੇ ਜਿਹਦੇ ਨਾਲ 10 ਲੱਖ ਲੋਕ ਜਿਹੜੇ ਆ ਇਸ ਕਰਕੇ ਮਰ ਜਾਂਦੇ ਆ ਕਿ ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਜਿਹੜੀ ਆ ਉਹ ਨਹੀਂ ਮਿਲਦੀ। ਤੇ ਮਗਰੋਂ ਜੇਕਰ ਉਹ 10 ਮਿੰਟ ਤੱਕ ਉਹ ਮਿਲ ਜਾਵੇ ਤੇ ਕਈ ਵਾਰ ਮਗਰੋਂ ਹਸਪਤਾਲ ਤੇ ਵੀ ਪਹੁੰਚ ਸਕਦਾ, ਉਹਦਾ ਇਲਾਜ ਵੀ ਹੋ ਸਕਦਾ। ਸੋ ਇਹ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਹੈਗੇ ਆ ਸਿੱਖਿਆ ਵਿਭਾਗ, ਜਿਨ੍ਹਾਂ ਨੇ ਇਹ ਸਾਡੀ ਗੱਲ ਨੂੰ ਜਿਹੜੀ ਅਸੀਂ 5/2/24 ਨੂੰ ਅਸੀਂ ਇਹ ਸੰਸਦ ਵਿੱਚ ਉਠਾਈ ਸੀਗੀ, ਤੇ ਉਹਨਾਂ ਦੀ ਆ ਜਿਹੜਾ ਲੈਟਰ ਆ ਉਹਨਾਂ ਦਾ ਸਾਨੂੰ ਆ ਗਿਆ ਕਿ ਜਿਹੜੀ ਤੁਹਾਡੀ ਜਿਹੜਾ ਮੁੱਦਾ ਤੁਸੀਂ ਉਠਾਇਆ ਸੀ, ਅਸੀਂ ਉਹਨੂੰ ਸਵੀਕਾਰ ਕਰਦੇ ਹਾਂ। ਸੋ ਅਸੀਂ ਜਿਹੜਾ ਹੈਗਾ ਇਹ ਧੰਨਵਾਦ ਕਰਦੇ ਹਾਂ ਅਸੀਂ ਜਿਹੜਾ ਹੈ ਵਿਭਾਗ ਦਾ, ਜਿਨ੍ਹਾਂ ਨੇ ਇਸ ਬਹੁਤ ਇੰਪੋਰਟੈਂਟ ਜਿਹੜਾ ਵਿਸ਼ਾ ਸੀ, ਜਿਨ੍ਹਾਂ ਨੂੰ ਉਹਨਾਂ ਨੇ ਗੰਭੀਰਤਾ ਦੇ ਨਾਲ ਲਿਆ ਤੇ ਇਹਨੂੰ ਜਿਹੜਾ ਹੈ ਐਜੂਕੇਸ਼ਨ ਦੇ ਵਿੱਚ 9ਵੀਂ ਤੋਂ ਲੈ ਕੇ ਇਹਨੂੰ ਸਕੂਲਾਂ ਦੇ ਵਿੱਚ ਲਾਜ਼ਮੀ ਕਰ ਦਿੱਤਾ। ਇਹਦੇ ਨਾਲ ਬਹੁਤ ਫਾਇਦਾ ਹੋਊਗਾ ਲੋਕਾਂ ਨੂੰ। ਬਹੁਤ ਲੋਕ ਇਹੋ ਜਿਹੇ ਜਿਹੜੇ ਆ ਇਸ ਹਾਰਟ ਅਟੈਕ ਦਾ ਸ਼ਿਕਾਰ ਹੁੰਦੇ ਆ, ਉਹ ਮੌਤ ਦੇ ਮੂੰਹ ਚੋਂ ਜਾਣ ਤੋਂ ਬਚ ਸਕਦੇ ਆ।
ਬਾਬਾ ਜੀ, ਕਿਤੇ ਨਾ ਕਿਤੇ ਖੁਸ਼ੀ ਜਾਂ ਮਾਣ ਮਹਿਸੂਸ ਵੀ ਹੁੰਦਾ ਹੋਣਾ ਕਿ ਜਿਹੜਾ ਮੁੱਦਾ ਤੁਹਾਡੇ ਵੱਲੋਂ ਉਠਾਇਆ ਗਿਆ, ਕਿਤੇ ਨਾ ਕਿਤੇ ਉਹਨੂੰ ਬੂਰ ਵੀ ਪਿਆ।
ਕਿਉਂਕਿ ਕੋਈ ਵੀ ਚੀਜ਼ ਹੈ, ਜਿਹੜੀ ਚੀਜ਼ ਸਹੀ ਹੋਵੇ ਜਾਂ ਜਿਹੜੀ ਚੀਜ਼ ਜਿਹੜੀ ਉਹਨਾਂ ਨੂੰ ਜਚ ਗਈ ਕਿ ਇਹ ਵਾਕਈ ਇਸ ਚੀਜ਼ ਦੀ ਲੋੜ ਆ। ਸੋ ਕਿਉਂਕਿ ਮੁੱਦੇ ਤਾਂ ਬਹੁਤ ਉੱਠਦੇ ਆ, ਪਰ ਉਹਨਾਂ ਦੇ ਵਿੱਚੋਂ ਕੋਈ ਇਹੋ ਜਿਹੇ ਮੁੱਦੇ ਹੁੰਦੇ ਆ ਜਿਹੜੇ ਸਾਰਿਆਂ ਲਈ ਹੁੰਦੇ ਆ ਤੇ ਜਿਹੜੇ ਜ਼ਰੂਰੀ ਵੀ ਹੁੰਦੇ ਆ। ਸੋ ਇਹੀ ਤਾਂ ਹੈ ਕਿ ਜਿਹੜਾ ਹੈਗਾ ਸਾਡੇ ਜਿਹੜੇ ਜਿੰਨੇ ਵੀ ਪਾਰਲੀਮੈਂਟ ਜਾਂ ਹੋਰ ਸੰਸਦ ਜਾਂ ਵਿਧਾਨ ਸਭਾ 'ਚ ਉਹ ਮੁੱਦੇ ਜਿਹੜੇ ਹੈਗੇ ਆ ਸਰਕਾਰ ਦੇ ਧਿਆਨ ਵਿੱਚ ਲਿਆਉਣੇ ਹੁੰਦੇ ਆ। ਸੋ ਸਾਨੂੰ ਵੀ ਇੱਥੇ ਡਾਕਟਰ ਆਏ ਸੀਗੇ ਤੇ ਉਹਨਾਂ ਨੇ ਇਹ ਚੀਜ਼ ਸਾਡੇ ਧਿਆਨ 'ਚ ਲਿਆਂਦੀ ਕਿ ਬਾਬਾ ਜੀ, ਇਹ ਮੁੱਦਾ ਜਿਹੜਾ ਹੈਗਾ ਤੁਹਾਨੂੰ ਜਿਹੜੀ ਹੈਗੀ ਹੈ ਗੱਲ ਕਰਨੀ ਚਾਹੀਦੀ ਹੈ। ਅਸੀਂ ਉਸੇ ਵੇਲੇ ਉਹਨਾਂ ਦੀ ਗੱਲ ਨੋਟ ਕੀਤੀ ਤੇ ਸਾਨੂੰ ਸੀਗਾ ਕਿ ਅਸੀਂ ਸਪੈਸ਼ਲ ਮੈਂਸ਼ਨ ਦੇ ਵਿੱਚ ਇਹਨੂੰ ਲਾ ਸਕਦੇ ਹਾਂ ਤੇ ਆਪਣੀ ਗੱਲ ਉੱਥੋਂ ਤੱਕ ਪਹੁੰਚਾ ਸਕਦੇ ਹਾਂ। ਅਸੀਂ ਉਹ ਕੋਸ਼ਿਸ਼ ਕੀਤੀ, ਉਹਨੂੰ ਫਲ ਲੱਗਾ। ਸੋ ਵਿਭਾਗ ਨੇ ਇਹਨੂੰ ਸਵੀਕਾਰ ਕੀਤਾ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹੋ ਜਿਹੇ ਜਿਹੜੇ ਲੋਕ ਹਿੱਤ ਦੀਆਂ ਗੱਲਾਂ ਜਿਹੜੀਆਂ ਹੈ ਉਹ ਸਰਕਾਰ ਦੇ ਧਿਆਨ ਵਿੱਚ ਲਿਆਉਣੀਆਂ ਵੀ ਚਾਹੀਦੀਆਂ ਤੇ ਸਰਕਾਰ ਜੇ ਕੋਈ ਸਹੀ ਗੱਲ ਆ ਤਾਂ ਉਹਨੂੰ ਮੰਨਦੀ ਵੀ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਬਾਬਾ ਜੀ, ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾਵੇ ਤੇ ਜਿਹੜਾ ਜਿਹੜਾ ਮੁੱਦਾ ਤੁਸੀਂ ਉਠਾਇਆ ਵਾ, ਉਹਨੂੰ ਵਿੱਦਿਅਕ ਅਦਾਰਿਆਂ ਵਿੱਚ ਲਾਜ਼ਮੀ ਤਾਂ ਚਲੋ ਹੋ ਚੁੱਕਾ, ਕਿਤੇ ਨਾ ਕਿਤੇ ਗੰਭੀਰਤਾ ਦੇ ਨਾਲ ਹੁਣ ਸਾਨੂੰ ਇੱਥੇ ਕੰਮ ਕਰਨ ਦੀ ਵੀ ਲੋੜ ਹੈ।
ਹਾਂਜੀ, ਉਹ ਤਾਂ ਕਰਨਾ ਹੀ ਪਊਗਾ, ਕਿਉਂਕਿ ਜਦੋਂ ਕੋਈ ਚੀਜ਼ ਲਾਗੂ ਹੋ ਗਈ ਫਿਰ ਉਹਦੇ ਨਾਲ ਪ੍ਰਚਾਰ ਦੀ ਲੋੜ ਆ। ਕਈ ਵਾਰ ਅਸੀਂ ਉਹ ਲਾਗੂ ਕਰ ਦਿੰਦੇ ਆ ਉਹਨਾਂ ਨੂੰ, ਬੇਸਿਕ ਤੌਰ ਦੇ ਉੱਤੇ ਥੱਲੇ ਨਹੀਂ ਅਪਣਾਇਆ ਜਾਂਦਾ, ਉਹਦੇ ਵਾਸਤੇ ਵੀ ਯਤਨ ਕਰਾਂਗੇ। ਇਹ ਚੀਜ਼ ਨੂੰ ਹੋਰ ਸਕੂਲਾਂ ਦੇ ਵਿੱਚ ਵੀ, ਪੰਜਾਬ ਦੇ ਵਿੱਦਿਆ ਐਜੂਕੇਸ਼ਨ ਮਿਨਿਸਟਰ ਕੋਲ ਵੀ ਇਹ ਅਸੀਂ ਗੱਲ ਕਰਾਂਗੇ ਕਿ ਇਹਨੂੰ ਜਿਹੜਾ ਹੈ ਬੜੇ ਵਧੀਆ ਤਰੀਕੇ ਦੇ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਬਹੁਤ ਵੱਡਾ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਆ, ਜਿਹੜੇ ਮੌਤ ਦੇ ਮੂੰਹ 'ਚ ਹੁੰਦੇ ਆ, ਉਹਨਾਂ ਨੂੰ ਬਚਾਇਆ ਜਾ ਸਕਦਾ।
ਤੇ ਕਿੰਨਾ ਕੁ ਵੈਸੇ ਜ਼ਰੂਰੀ ਸਮਝਦੇ ਹੋ, ਕਿਉਂਕਿ ਦੇਖਿਆ ਜਾਵੇ ਤਾਂ ਕਰੋੜਾਂ ਹੀ ਲੋਕ ਆ ਜਿਹੜੇ ਦੁਨੀਆ ਭਰ ਦੇ ਵਿੱਚ ਇਹਨਾਂ ਜਾਨਲੇਵਾ ਬਿਮਾਰੀਆਂ ਦਾ ਜਿਹੜਾ ਸ਼ਿਕਾਰ ਹੁੰਦੇ ਆ, ਤੇ ਪਰਿਆਵਰਨ ਨੂੰ ਲੈ ਕੇ ਆਪਾਂ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਹਮੇਸ਼ਾ ਵਾਤਾਵਰਨ ਨੂੰ ਲੈ ਕੇ ਤੁਸੀਂ ਤੇ ਵਾਤਾਵਰਨ ਕਿਵੇਂ ਜਿਹੜਾ ਹੈ ਕਿ ਮਨੁੱਖ ਨੂੰ ਆਪਣੇ ਨਾਲ ਜੋੜ ਸਕਦਾ ਹੈ?
ਕਿਉਂਕਿ ਮੁੱਖ ਜਿਹੜਾ ਹੈਗਾ ਅਸਲ ਵਿੱਚ ਬਿਮਾਰੀਆਂ ਦਾ ਕਾਰਨ ਹੀ ਇਹ ਹੈਗਾ ਐਨਵਾਇਰਮੈਂਟ ਦਾ ਪੋਲੂਸ਼ਨ। ਉਹਦੇ ਵਿੱਚ ਏਅਰ ਪੋਲੂਸ਼ਨ ਵੀ ਹੋ ਸਕਦਾ, ਉਹ 'ਚ ਨੋਇਸ ਪੋਲੂਸ਼ਨ ਵੀ ਹੋ ਸਕਦਾ, ਵਾਟਰ ਪੋਲੂਸ਼ਨ ਵੀ ਹੋ ਸਕਦਾ। ਸੋ ਇਹ ਸਾਰੀ ਚੀਜ਼ ਖਾਣ ਪੀਣ ਦੇ ਨਾਲ ਸਾਡੇ ਸਿਹਤ ਦੇ ਉੱਤੇ ਅਸਰ ਪੈਣਾ ਹੀ ਪੈਣਾ। ਕਹਿੰਦੇ ਜੈਸਾ ਅੰਨ ਤੈਸਾ ਮਨ, ਜੈਸਾ ਦੁੱਧ ਤੈਸੀ ਬੁੱਧ, ਜੈਸਾ ਪਾਣੀ ਤੈਸਾ ਪ੍ਰਾਣੀ। ਜੇ ਉਹ ਖਰਾਬ ਆ ਤਾਂ ਉਹਦਾ ਖਰਾਬ ਅਸਰ ਜਿਹੜਾ ਹੈ ਸਰੀਰ ਤੇ ਪੈਣਾ, ਜਿਹਦੇ ਕਰਕੇ ਆ ਜਿਹੜਾ ਹਾਰਟ ਅਟੈਕ ਦੀਆਂ ਬਿਮਾਰੀਆਂ ਦਾ ਕਾਰਨ ਹੀ ਇਹ ਹੈ ਸਾਡੀਆਂ ਨਾੜੀਆਂ ਦਾ ਬਲੌਕ ਹੋਣਾ, ਕਿ ਸਾਡਾ ਖਾਣ ਪਾਨ ਉਹ ਨਹੀਂ ਰਿਹਾ ਜਿਹੜਾ ਅਸੀਂ ਕਸਰਤ ਨਹੀਂ ਉਹ ਨਹੀਂ ਕਰਦੇ ਜਿੰਨੀ ਸਾਨੂੰ ਕਰਨੀ ਚਾਹੀਦੀ ਹੈ। ਜਿਹੜੀ ਐਨਰਜੀ ਸਾਡੀ ਉਹ ਜਿਹੜੀ ਬਰਨ ਹੋਣੀ ਚਾਹੀਦੀ ਉਹ ਹੁੰਦੀ ਨਹੀਂ, ਤੇ ਉਹ ਜਿਹੜੀ ਹੈਗੀ ਆ ਸਾਡੇ ਅੰਦਰ ਚਰਬੀ ਦੇ ਰੂਪ ਦੇ ਵਿੱਚ ਨਾੜੀਆਂ ਨੂੰ ਬਲੌਕ ਕਰਦੀ ਹੈ ਤੇ ਕਿਸੇ ਵੇਲੇ ਫਿਰ ਜਿਹੜਾ ਬੰਦਾ ਹਾਰਟ ਦਾ ਉਹ ਸ਼ਿਕਾਰ ਹੋ ਜਾਂਦਾ।